ਉੱਤਰ ਭਾਰਤ ਵਿੱਚ ਲਗਾਤਾਰ ਗਰਮੀ ਦਾ ਕਹਿਰ ਪੈ ਰਿਹਾ ਹੈ। ਗੱਲ ਕਰੀਏ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਵਿੱਚ ਵੀ ਗਰਮੀ ਲਗਾਤਾਰ ਵੱਧ ਰਹੀ ਹੈ। ਜਿਹੜੇ ਲੋਕ ਪੈਦਲ ਘਰੋਂ ਜ਼ਰੂਰੀ ਕੰਮ ਲਈ ਜਾਂਦੇ ਹਨ, ਉਹਨਾਂ ਲਈ ਛਤਰੀ ਵਰਦਾਨ ਸਾਬਿਤ ਹੋ ਰਹੀ ਹੈ। ਦੁਕਾਨਦਾਰਾਂ ਨੇ ਗੱਲਬਾਤ ਕਰਦੇ ਹੋਏ ਆਖਿਆ ਕਿ ਇਸ ਵਾਰ ਛਤਰੀ ਦੀ ਵਿਕਰੀ ਕਾਫੀ ਜ਼ਿਆਦਾ ਹੋਈ ਹੈ। ਉਹਨਾਂ ਆਖਿਆ ਕਿ ਦੋ ਸੌ ਰੁਪਏ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਛਤਰੀ ਬਾਜ਼ਾਰ ਵਿੱਚ ਮੌਜੂਦ ਹੈ ਅਤੇ ਰੰਗ ਬਰੰਗੀਆਂ ਛਤਰੀਆਂ ਦੀ ਵੈਰਾਈਟੀ ਉਪਲਬਧ ਹੈ। ਉਹਨਾਂ ਆਖਿਆ ਕਿ ਲੋਕ ਇਹਨਾਂ ਦੀ ਖਰੀਦਦਾਰੀ ਵੀ ਕਰ ਰਹੇ ਹਨ। ਛਤਰੀ ਗਰਮੀ ਅਤੇ ਬਾਰਿਸ਼ ਤੋਂ ਰਾਹਤ ਦਿੰਦੀ ਹੈ। ਸਾਡੀ ਵੀ ਲੋਕਾਂ ਨੂੰ ਅਪੀਲ ਹੈ ਕਿ ਅਗਰ ਉਹ ਗਰਮੀ ਵਿੱਚ ਘਰੋਂ ਬਾਹਰ ਜਾਂਦੇ ਹਨ ਤਾਂ ਛਤਰੀ ਦਾ ਇਸਤੇਮਾਲ ਜ਼ਰੂਰ ਕਰਨ, ਤਾਂ ਜੋ ਉਹਨਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲ ਸਕੇ।
ਗਰਮੀ ਦੇ ਭਾਜੀ ਐਤਕੀ ਰਿਕਾਰਡ ਹੀ ਤੋੜਤੇ ਸਾਰੇ। ਇੰਨੀ ਗਰਮੀ ਆਪਣੀ ਜ਼ਿੰਦਗੀ 'ਚ ਨਹੀਂ ਵੇਖੀ ਜਿੰਨੀ ਐਤਕੀ ਪਈ ਹੈ। ਗਰਮੀ 'ਚ ਛੱਤਰੀ ਐਤਕੀ ਇਸ ਵਾਰ ਤਾਂ ਬਹੁਤ ਵਿਕੀ ਹੈ ਜੀ। ਛੱਤਰੀ ਨਾਲ ਤਾਂ ਫਿਰ ਵੀ ਕਾਫੀ ਹੱਦ ਤੱਕ ਧੁੱਪ ਤੋਂ ਬਚਾਅ ਹੋ ਜਾਂਦਾ, ਇੱਕ ਹਿਸਾਬ ਦੀ ਉੱਤੇ ਛੱਤ ਹੀ ਪੈ ਜਾਂਦੀ ਹੈ ਗਰਮੀ ਨਾਲ। ਇਸ ਵਾਰ ਆਪਣੀ ਮੈਂ ਆਪਣੀ ਜ਼ਿੰਦਗੀ 'ਚ ਜਿੰਨੀ ਇਸ ਵਾਰ ਛੱਤਰੀ ਵਿਕੀ, ਕਦੀ ਗਰਮੀ 'ਚ ਵਿਕੀ ਨਹੀਂ। ਅੱਜ ਕੱਲ੍ਹ ਬੜਾ ਕੁਛ ਆ ਗਿਆ ਜੀ। ਅੱਜ ਕੱਲ੍ਹ ਤਾਂ ਵੰਨ ਸੁਵੰਨੇ ਡਿਜ਼ਾਇਨ ਛੱਤਰੀ ਦੇ ਆ ਗਏ ਆ, ਨਵੇਂ ਤੋਂ ਨਵੇਂ ਸਟਾਈਲ ਦੀਆਂ ਛੱਤਰੀਆਂ ਆ ਗਈਆਂ ਹੋਈਆਂ। ਬਾਕੀ ਲੋਕਾਂ ਦੀ ਡਿਮਾਂਡ ਬੜੀ ਹੋ ਗਈ ਹੈ, ਚੁਆਇਸ ਬੜੀ ਉੱਚੀ ਹੋ ਗਈ ਹੈ। ਪਹਿਲਾਂ ਲੋਕ ਸਿੰਪਲ ਸਧਾਰਨ ਚੀਜ਼ ਲੈ ਲੈਂਦੇ ਹੁੰਦੇ ਸੀ, ਹੁਣ ਤਾਂ ਅੱਜ ਕੱਲ੍ਹ ਚੁਆਇਸ ਬੜੀ ਹੋ ਗਈ ਲੋਕਾਂ ਦੀ। ਕਰਨ ਵਾਲੇ ਇਸ ਤਰ੍ਹਾਂ ਵੀ ਕਰਦੇ ਹੀ ਹੈ ਜੀ ਲੋਕ। ਲੈਣ ਵਾਲੇ ਜਿਹੜੀ ਕਈ ਜਿਹੜੇ ਰਿਚ ਲੋਕ ਹੈਗੇ ਨੇ, ਉਹਨਾਂ ਨੇ ਛੇ ਦਿਨ ਵੱਖਰੀ ਵੱਖਰੀ ਡਰੈਸ ਪਾਉਣੀ ਅਤੇ ਵੱਖਰਾ ਵੱਖਰਾ ਛੱਤਰੀ ਵੀ ਲੈਣੀ। ਛੱਤਰੀ ਭਾਅ ਜੀ ਘੱਟ ਤੋਂ ਘੱਟ ਡੇਢ ਸੌ ਰੁਪਏ ਦੀ ਹੁੰਦੀ ਹੈ ਅਤੇ ਵੱਧ ਤੋਂ ਵੱਧ ਭਾਵੇਂ ਤੁਸੀਂ ਹਜ਼ਾਰ ਰੁਪਏ ਦੀ ਵੀ ਲੈ ਲਓ। ਕੰਪਨੀ ਅੱਜ ਕੱਲ੍ਹ ਪੁਰਾਣੀਆਂ ਗੱਲਾਂ ਖਤਮ ਹੋ ਗਈਆਂ ਕਿ ਇੱਕੋ ਤਰ੍ਹਾਂ ਦੀ ਛੱਤਰੀਆਂ। ਅੱਜ ਕੱਲ੍ਹ ਬੜੀ ਤੋਂ ਬੜੀ ਫੈਂਸੀ ਛੱਤਰੀਆਂ ਆਉਂਦੀਆਂ, ਬੜੀ ਬੜੀ ਕੁਆਲਿਟੀ ਦੀਆਂ ਛੱਤਰੀਆਂ ਆਉਂਦੀਆਂ।
गर्मी बहुत सर हो रही है, धूप बहुत तेज़ पड़ रही है इस वक्त। लोग छतरी का प्रयोग ज़्यादा कर रहे हैं इस वक्त। काम है अपना थोड़ा बहुत सही चल रहा है इस वक्त। बैठे हुए हैं अपने धूप में हम भी, जो अपना नसीब में होता है वो आ जाता है। दो सौ से शुरुआत है, अपना हज़ार रुपये तक छतरी का रेट है। जो सा मर्जी ले सकते हो, जैसा मर्जी छतरी अपने पास में। अब तो जैसे दुनिया चल रही है वैसे मिल रहा है। अब रकम है इसके लिए है कि लेडीज़ छाता है अपने पास में, जेंट्स भी छाता है। जेंट्स काला है, रंग वाला है तो फिर वो लेडीज़ छाता है, उसके लिए सब प्रयोग कर रहे हैं। नॉलेज है वो अपना पसीना निकलाएगी, वो बचाएगी अपने को। जो गर्मी है, जो अपने धूप है, उससे कम लगेगा जी। छतरी इसके लिए प्रयोग करें, धूप में भी है, बारिश में भी है, दोनों काम के लिए। दस बीस छतरी अपनी रोज़ की रोज़ बीस दस पंद्रह पच्चीस कभी निकल जाती है।
ਉੱਤਰ ਭਾਰਤ ਵਿੱਚ ਲਗਾਤਾਰ ਗਰਮੀ ਦਾ ਕਹਿਰ ਪੈ ਰਿਹਾ ਹੈ ਅਤੇ ਗੱਲ ਕੀਤੀ ਜਾਵੇ ਜਿਹੜੇ ਲੋਕ ਪੈਦਲ ਯਾਤਰਾ ਕਰਦੇ ਹਨ ਜਾਂ ਪੈਦਲ ਕਿਤੇ ਜਾਂਦੇ ਹਨ, ਉਹਨਾਂ ਲਈ ਛੱਤਰੀ ਵਰਦਾਨ ਸਾਬਿਤ ਹੋ ਰਹੀ ਹੈ। ਗੱਲ ਕਰਦੇ ਹੋਏ ਦੁਕਾਨਦਾਰਾਂ ਨੇ ਆਖਿਆ ਕਿ ਇਸ ਵਾਰ ਛੱਤਰੀ ਦੇ ਕਾਫੀ ਡਿਜ਼ਾਈਨ ਬਾਜ਼ਾਰ ਵਿੱਚ ਆਏ ਹਨ ਅਤੇ ਲੋਕ ਇਸ ਦੀ ਖਰੀਦਦਾਰੀ ਵੀ ਕਰ ਰਹੇ ਹਨ। Amritsar Fastway khabarnama ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਅੰਮ੍ਰਿਤਸਰ।